ਘਰ ਵਾਲੀ ਦੇ ਇਲਜ਼ਾਮ ਆ ਘਰ ਵਾਲੇ ਤੇ। ਘਰ ਵਾਲੀ ਕਹਿੰਦੀ ਆ ਤੂੰ ਬਾਹਰ ਕੋਈ ਰੰਨ ਰੱਖੀ ਆ ਜਿਹਨੂੰ ਤੂੰ ਗੱਡੀ ਦੇ ਵਿੱਚ ਘੁਮਾਉਣਾ, ਉਹਦੇ ਨਾਲ ਪਿਆਰ ਕਰਦਾ, ਤੂੰ ਮੈਨੂੰ ਬੁਲਾਉਂਦਾ ਨਹੀਂ। ਤੇਰੀ ਸਾਰੀ ਗੱਲ ਕੀ ਆ, ਆਜੋ ਤੁਹਾਨੂੰ ਦੱਸ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਜੋੜੀ ਖੜੀ ਆ ਜਿਹਦੀ ਗੱਲ ਮੈਂ ਤੁਹਾਨੂੰ ਦੱਸ ਦੇਣਾ, ਬਹੁਤ ਹੀ ਜ਼ਿਆਦਾ ਭਿਆਨਕ ਬਣ ਗਿਆ ਮੁੱਦਾ ਇਹਨਾਂ ਦਾ। ਮਤਲਬ ਕਹਿ ਦਈਏ ਆਪਾਂ ਵੀ ਇੰਨੇ ਸਿੰਗ ਜਿਵੇਂ ਫਸ ਜਾਂਦੇ ਆ ਕਹਿੰਦੇ ਸਾਹਨਾਂ ਦੇ, ਉਵੇਂ ਇਹਨਾਂ ਦੇ ਸਿੰਗ ਫਸੇ ਪਏ ਆ। ਗੱਲ ਕੀ ਆ ਸਾਰੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਛਾ, ਗੱਲ ਕੀ ਹੈ ਜੀ?
ਗੱਲ ਬਈ ਇਹ ਕਹਿੰਦੀ ਵੀ ਤੂੰ ਦੂਜਾ ਵਿਆਹ ਕਰਾਇਆ। ਮੈਂ ਨਹੀਂ ਕਰਾਇਆ।
ਕਰਵਾਇਆ ਦੂਜਾ ਵਿਆਹ?
ਨਹੀਂ ਕਰਾਇਆ।
ਨਹੀਂ ਕਰਵਾਇਆ। ਅੱਛਾ, ਕੀ ਤੁਹਾਡੇ ਕੀ ਇਲਜ਼ਾਮ ਆ ਜੀ ਇਹਨਾਂ ਤੇ?
ਇਹ ਫੁੱਦੂ ਲਾ ਰਿਹਾ ਬਣਾ ਕੇ ਮੇਰਾ ਇਹ। ਉਹ ਹੋਰ ਤੀਵੀਂ ਨਾਲ ਰਹਿੰਦਾ ਇਹ।
ਕਿਵੇਂ ਫੁੱਦੂ? ਹਾਂ,
ਹੋਰ ਤੀਵੀਂ ਰੱਖੀ ਵੀ ਦੀ ਇੱਕ, ਪੁੱਛ ਲਓ।
ਇਹ ਕਹਿੰਦੇ ਦੋ ਹੋਰ ਦੀ ਵੀ ਰੱਖੀ ਪਈ।
ਨਹੀਂ, ਕੋਈ ਨਹੀਂ ਰੱਖਾਂ ਬਈ, ਇਹ ਤਾਂ ਗਲਤ ਹੈ, ਇਹਦੇ ਦਿਮਾਗ 'ਚ ਕਿਸੇ ਨੇ ਬਾਤੀ, ਉਂਗਲਾਂ ਲਾਉਂਦੇ ਆ ਲੋਕ ਇਹਨੂੰ, ਤਾਂ ਕਰਕੇ ਹੈ।
ਹੂੰ ਹਾਂ ਹੂੰ ਉਂਗਲਾਂ ਲਾਉਂਦੇ ਕਰਦੇ?
ਨਾ ਨਾ, ਗੱਡੀਆਂ 'ਚ ਲੈ ਲੈ ਘੁੰਮਦਾ ਉਹਨਾਂ ਨੂੰ।
ਹਾਂ,
ਉਂਗਲਾਂ ਲਾਉਂਦੇ ਆ ਲੋਕ, ਮੈਨੂੰ ਸਾਰਾ ਪਤਾ। ਮੈਂ ਇਹਦੇ ਨਾਲ ਰਹਿਣਾ, ਅੱਜ ਰਵਾਂ ਨਾ ਕੱਲ੍ਹ ਰਵਾਂ।
ਇਹ ਕਹਿੰਦੀ ਗੱਡੀਆਂ 'ਚ ਘੁੰਮਦਾ ਉਹ।
ਮੇਰੇ ਕੋਲ ਕਿਹੜਾ ਗੱਡੀ ਦਾ ਯਾਰ ਬਈ, ਹੈ ਹੀ ਨਹੀਂ ਗੱਡੀ।
ਗੱਡੀ ਹੈ ਨਹੀਂ ਇਹਨਾਂ ਕੋਲ?
ਸਾਰਾ ਕੁਛ ਹੈ ਵੀਰੇ ਇਹਨਾਂ ਕੋਲ, ਫੁੱਦੂ ਬਣਾ ਰਹੇ ਆ ਇਹ ਮੈਨੂੰ।
ਹੂੰ
ਸਭ ਕੁਛ ਆ, ਸਾਈਨ ਕਰਵਾਏ ਇਹਨਾਂ ਨੇ ਮੇਰੇ ਤੋਂ ਝੂਠ ਮਾਰ ਕੇ।
ਕਾਹਦੇ ਸਾਈਨ ਕਰਵਾਏ ਆ?
ਸਾਈਨ ਵਿਆਹ ਦੇ ਜੀ।
ਵਿਆਹ ਦੇ ਕਾਹਦੇ
ਵਿਆਹ ਦੇ ਸਾਈਨ ਕਰਵਾਇਆ ਗੱਪ ਮਾਰ ਕੇ।
ਸਾਈਨ? ਕਾਹਦੇ ਵਿਆਹ ਦੇ ਸਾਈਨ ਕਰਵਾਏ ਤੂੰ?
ਨਹੀਂ, ਕੁਛ ਨਹੀਂ ਕਰਾਇਆ ਬਈ, ਮੈਂ ਤਾਂ ਗੱਡੀ ਲੈਣੀ ਸੀਗੀ ਤਾਂ ਸਾਈਨ ਕਰਾਏ ਸੀਗੇ।
ਹਾਂ, ਗੱਡੀ ਲੈਣੀ ਸੀ, ਸਾਈਨ ਤਾਂ ਕਰਵਾਏ ਸੀ। ਗੱਡੀ ਕਿੱਥੇ ਆ?
ਗੱਡੀ ਨਹੀਂ ਲਈ, ਮੇਰਾ ਮੁੜ ਕੇ ਇਰਾਦਾ ਬਦਲ ਗਿਆ।
ਤੇ ਹੁਣ ਉਹ ਫਾਰਮ ਕਿੱਥੇ ਆ ਜਿਹੜੇ ਤੁਸੀਂ ਸਾਈਨ ਕਰਵਾਏ ਸੀ?
ਕਿਹੜਾ ਫਾਰਮ? ਉਹ ਤਾਂ ਪਏ ਆ ਮੇਰੇ ਕੋਲੇ, ਹਾਂ ਦਿਖਾ ਦਾਂਗੇ।
ਪਏ ਆ, ਤੁਸੀਂ ਵਿਖਾ ਸਕਦੇ ਹੋ?
ਉਹ ਐਂ ਦਿਖਾ ਕੇ ਰੋ ਕਿਹੜਾ ਪਏ ਆ ਯਾਰ, ਉਹ ਕਿਹੜਾ ਤੁਸੀਂ ਪੜ੍ਹ ਲਓਗੇ।
ਹੂੰ ਦੇਖੋ ਦੋਸਤੋ, ਗੱਲ ਸਾਰੀ ਮਸਲਾ ਕੀ ਹੈ ਸਾਰਾ ਵੀ ਇਹਦੀ ਘਰ ਵਾਲੀ ਦੇ ਇਲਜ਼ਾਮ ਆ ਇਹਦੇ ਤੇ ਵੀ ਇਹਨੇ ਦੂਜਾ ਵਿਆਹ ਕਰਵਾਇਆ ਹੋਇਆ ਤੇ ਇਹਦੇ ਨਾਲ ਇਹ ਕਦੇ ਵੀ ਮਿਲਦਾ ਨਹੀਂ, ਇਹਨੂੰ ਕਦੇ ਆਉਂਦਾ ਨਹੀਂ, ਉਹਨਾਂ ਨੂੰ ਗੱਡੀਆਂ ਦੇ ਵਿੱਚ ਘੁਮਾਉਂਦਾ। ਗੱਲ ਸਾਰੀ ਕੀ ਆ? ਅੱਛਾ ਬਾਈ, ਕਿਹੜੀ ਕੁੜੀ ਹੈ ਜਿਹਨੂੰ ਤੂੰ ਗੱਡੀ ਵਿੱਚ ਘੁਮਾਉਣਾ?
ਬਾਈ ਕੋਈ ਕੁੜੀ ਨਹੀਂ ਯਾਰ, ਇਹਨੂੰ ਤਾਂ ਉਂਗਲਾਂ ਲਾਈ ਜਾਂਦੇ ਆ ਪਿੰਡ ਦੇ ਲੋਕ ਵੀ, ਉਹ ਇਹਦੇ ਨਾਲ ਸਹੇਲੀਆਂ ਵੀ ਉਹੋ ਜਿਹੀਆਂ ਹੀ ਆ ਵੀ ਮੇਰਾ ਘਰ ਪੱਟਣ ਨੂੰ ਫਿਰਦੀਆਂ।
ਹਾਂ, ਸਹੇਲੀਆਂ ਕਿਹੜੀਆਂ ਕਿਹੜੀਆਂ ਹੈਗੀਆਂ?
ਆਹ ਹੈਗੀਆਂ ਸਾਡੇ ਨਾਲ ਗੁਆਂਢ ਚ ਸੀਤੋ ਸੂਤੋ ਵਰਗੀਆਂ।
ਸੀਤੋ ਸੂਤੋ ਵਰਗੀਆਂ, ਸੀਤੋ ਸੂਤੋ ਵਰਗੀਆਂ ਇਹਦੀਆਂ ਸਹੇਲੀਆਂ ਹੈਗੀਆਂ ਜਿਹੜੀਆਂ ਇਹਨੂੰ ਉਂਗਲਾਂ ਲਾਉਂਦੀਆਂ ਵੀ ਇਹਨੂੰ ਕਹਿੰਦੀਆਂ ਵੀ ਤੇਰਾ ਘਰ ਵਾਲਾ ਗੱਡੀ 'ਚ ਘੁਮਾਉਂਦਾ ਕੁੜੀਆਂ ਨੂੰ। ਅੱਛਾ, ਤੁਸੀਂ ਆਪ ਵੇਖਿਆ ਉਹਨਾਂ ਨੂੰ?
ਹਾਂਜੀ, ਮੈਂ ਵੇਖਿਆ ਇਹਨਾਂ ਨੂੰ। ਨਾ ਤਾਂ ਰਾਤ ਨੂੰ ਮੇਰੇ ਕੋਲ ਆਉਂਦਾ, ਨਾ ਦਿਨੇ। 5-6 ਦਿਨਾਂ ਤੋਂ ਘਰੇ ਵੜਦਾ।
5-6 ਦਿਨਾਂ ਤੋਂ ਘਰੇ ਵੜਦਾ ਬਈ।
ਬਾਈ ਮੇਰਾ ਕੰਮ ਹੀ ਉਹੋ ਜਿਹਾ ਯਾਰ। ਜੇ ਹੁਣ ਮੰਨ ਕੇ ਚੱਲ, ਜੇ ਮੰਨ ਲਾ ਪੈਸੇ, ਮੈਂ ਡੀਲਿੰਗ ਦਾ ਕੰਮ ਕਰਦਾ, ਠੀਕ ਆ, ਉੱਧਰ ਲੰਘ ਗਿਆ ਇੱਧਰ ਲੰਘ ਗਿਆ, ਤੇ ਜੇ ਹੁਣ ਇਹਨਾਂ ਨੂੰ ਨਹੀਂ ਕੁਛ ਲੈ ਕੇ ਦਿੰਦੇ ਤੇ ਫੇਰ ਇਹਨਾਂ ਦੇ ਮੂੰਹ ਮੋਟੇ, ਫਿਰ
ਕੀ ਕੰਮ ਆ ਤੇਰਾ? ਹਾਂ ਹੂੰ
ਨਹੀਂ ਵੀਰੇ, ਮੇਰੇ ਕੋਲ ਨੇ ਰੂਮਾਂ 'ਚ ਪਏ ਹੁੰਦੇ ਆ ਦੋਵੇਂ, ਨਹੀਂ ਪੈਂਦੇ ਤਾਂ ਦੱਸ ਦੇ।
ਪੈਸੇ ਦੀ ਖਾਤਰ ਤਾਂ ਜਾਣਾ ਹੀ ਪੈਂਦਾ।
ਗੱਪ ਮਾਰ ਰਹੇ ਆ ਸਭ ਇਹ।
ਨਹੀਂ, ਇਹ ਤੈਨੂੰ ਕਿਵੇਂ ਪਤਾ ਇਹ ਰੂਮਾਂ 'ਚ ਪੈਂਦੇ?
ਤੇ ਰੂਮਾਂ 'ਚ ਹੀ ਪੈਂਦੇ ਆ ਰਾਤ ਨੂੰ, ਹੋਰ ਕਿੱਥੇ ਰਹਿੰਦੇ ਇਹ? ਰਾਤ ਨੂੰ ਤਾਂ ਕੋਈ ਡੀਲ ਵੀ ਨਹੀਂ ਹੁੰਦੀ।
ਰਾਤ ਨੂੰ ਕਿਹੜੀ ਡੀਲ ਹੁੰਦੀ ਹੈ?
ਬਈ ਯਾਰ
ਅਕਸਰ ਰਾਤ ਨੂੰ ਤਾਂ ਘਰੇ ਆਉਣਾ ਚਾਹੀਦਾ ਬੰਦੇ ਨੂੰ।
ਮੇਰੀ ਗੱਲ ਸੁਣ, ਅਸੀਂ ਗੱਡੀਆਂ ਲੈਣ ਜਾਂਦੇ ਹਾਂ, ਕਿਤੇ ਦਿੱਲੀ ਜਾ ਵੜੇ, ਕਿਤੇ ਉੱਧਰ ਨੂੰ ਲੰਘ ਗਏ, ਤੇ ਹੁਣ ਰਾਤ ਨੂੰ ਕਿਵੇਂ ਘਰੇ ਆਇਆ ਜਾਊਗਾ ਬਈ ਯਾਰ?
ਹੂੰ ਹੂੰ ਹੂੰ
ਪੈਣਾ ਤਾਂ ਫਿਰ ਮੈਂ ਕਿਤੇ ਤਾਂ ਛੱਤ ਹੇਠ ਤਾਂ ਪੈਣਾ ਹੀ ਆ।
ਅੱਛਾ, ਜਿਹੜੇ ਇਲਜ਼ਾਮ ਤੁਹਾਡੀ ਘਰ ਵਾਲੀ ਤੁਹਾਡੇ ਤੇ ਲਾ ਰਹੀ ਹੈ, ਕੋਈ ਹੈਗੀ ਇਦਾਂ ਦੀ ਗੱਲ ਕੋਈ?
ਨਹੀਂ, ਕੁਛ ਨਹੀਂ ਹੈਗਾ ਯਾਰ।
ਨਵੇਂ ਚਸਕੇ ਪੈ ਗਏ ਇਹਨੂੰ, ਨਵੇਂ ਚਸਕੇ ਪੈ ਗਏ ਹੁਣ।
ਹੈਂ, ਨਵੇਂ ਚਸਕੇ ਪੈ ਗਏ। ਨਵੇਂ ਚਸਕੇ ਕਿਵੇਂ?
ਨਵੇਂ ਚਸਕੇ ਨਵੀਆਂ ਦਿਸਣ ਲੱਗ ਗਈਆਂ ਇਹਨੂੰ, ਹੁਣ ਮੈਂ ਤਾਂ ਪੁਰਾਣੀ ਹੋ ਗਈ।
ਪੁਰਾਣੀ ਹੋ ਗਈ ਕਹਿੰਦੀ ਮੈਂ।
ਪੁਰਾਣੀ ਹੋ ਗਈ, ਇਹ ਕਿਹੜਾ ਗੱਡੀ ਆ ਵੀ ਜਿਹੜੀ ਪਾਸਿੰਗ ਲੰਘ ਗਈ ਹੈ।
ਹਾਂ ਹਾਂ
ਅਕਸਰ ਵਿਆਹ ਤਾਂ ਇੱਕ ਨਾਲ ਹੀ ਹੁੰਦਾ ਤੇ ਮੇਰੇ ਨਵੇਂ ਚਸਕੇ ਦਾ ਬੰਦੇ ਨੂੰ ਘਰ ਬਰਬਾਦ ਕਰ ਦਿੰਦੇ, ਇਹਦੇ ਉਹੀ ਦਿਮਾਗ 'ਚ।
ਹਾਂ। ਅੱਛਾ, ਤੁਸੀਂ ਦੇਖ ਸਕਦੇ ਹੋ ਦੋਸਤੋ, ਗੱਲ ਸਾਰਾ ਮਸਲਾ ਕੀ ਸੀ ਤੁਹਾਨੂੰ ਪਤਾ ਲੱਗ ਗਿਆ। ਜਿਹੜੀ ਇਹਦੀ ਘਰ ਵਾਲੀ ਇਹਨੂੰ ਕਹਿ ਰਹੀ ਆ ਵੀ ਜਿਹੜੀ ਤੇਰੀ ਗੱਲ ਆ ਨਾ ਕਿਸੇ ਹੋਰ ਕੁੜੀ ਨਾਲ ਹੈਗੀ ਆ ਜਿਹਨੂੰ ਤੂੰ ਗੱਡੀ ਦੇ ਵਿੱਚ ਘੁਮਾਉਣਾ ਤੇ ਰਾਤਾਂ ਨੂੰ ਤੂੰ ਘਰੇ ਨਹੀਂ ਆਉਂਦਾ, ਇਹ ਰਾਤਾਂ ਨੂੰ ਘਰੇ ਨਹੀਂ ਆਉਂਦਾ। ਤੇ ਦੂਜੀ ਗੱਲ, ਜਦੋਂ ਮੁੰਡੇ ਦਾ ਅਸੀਂ ਪੱਖ ਸੁਣਿਆ, ਮੁੰਡਾ ਕਹਿ ਰਿਹਾ, ਕਹਿੰਦਾ ਮੈਂ ਘਰੇ ਤਾਂ ਨਹੀਂ ਆਉਂਦਾ ਕਿਉਂਕਿ ਮੇਰਾ ਡੀਲਿੰਗ ਦਾ ਕੰਮ ਆ, ਮੈਨੂੰ ਰਾਤ ਨੂੰ ਕਿਤੇ ਕਿਤੇ ਨਾ ਕਿਤੇ ਜਾਣਾ ਪੈਂਦਾ, ਦੂਰ ਦੁਰਾਡੇ ਜਾਣਾ ਪੈਂਦਾ, ਗੱਡੀਆਂ ਦੇ ਵਿੱਚ ਘੁੰਮਣਾ ਪੈਂਦਾ, ਤਾਂ ਕਰਕੇ। ਸਾਡੇ ਨਾਲ ਇੱਕ ਮੈਨੇਜਰ ਵੀ ਹੈਗੀ ਆ। ਮੈਨੇਜਰ ਆ ਤੇਰੀ ਉਹ ਜਿਹੜੀ ਕੁੜੀ ਘੁੰਮਦੀ ਆ?
ਹਾਂ, ਮੈਨੇਜਰ।
ਅੱਛਾ, ਉਹ ਹੈ ਰਨ।
ਰਨ ਆ ਦੀ ਰਨ, ਰਨ ਆ ਜੀ ਇਹਦੀ। ਹਾਂ।
ਕੁੜੀ ਕਹਿੰਦੀ ਇਹਦੀ ਰਨ ਆ ਜਿਹੜੀ ਇਹਨੂੰ ਨਾਲ ਰੱਖਦਾ ਜਿਹਨੂੰ। ਅੱਛਾ, ਜਿਹੜੀ ਉਹ ਕੁੜੀ ਆ ਉਹਨੂੰ ਵੀ ਤੁਹਾਡੇ ਕੈਮਰੇ ਉਰੇ ਲੈ ਕੇ ਆਵਾਂਗੇ ਵੀ ਗੱਲ ਸਾਰੀ ਕੀ ਆ, ਜਿਹੜਾ ਮਸਲਾ ਹੈਗਾ ਉਹ ਸਾਰਾ ਕੀ ਆ। ਪਰ ਅੱਜ ਜਿਹੜੀ ਗੱਲ ਆ ਉਹ ਭਖਿਆ ਪਿਆ ਮੁੱਦਾ ਇਹਨਾਂ ਦਾ। ਇਹਦੇ ਕੁੜੀ ਦੇ ਹੋਰ ਵੀ ਦੋਸ਼ ਆ, ਕਹਿੰਦੀ ਮੇਰੀ ਸੱਸ ਮੈਨੂੰ ਬੋਲਦੀ ਆ ਕੁਛ। ਅੱਛਾ, ਕੀ ਵਤੀਰਾ ਤੁਹਾਡਾ ਘਰੇ?
ਸੱਸ ਕਹਿੰਦੀ ਮੇਰਾ ਮੁੰਡਾ ਮਾੜਾ ਨਹੀਂ।
ਹੂੰ
ਕਦੋਂ ਮੈਂ ਕਿਹਾ ਫਿਰਦਾ ਹੁੰਦਾ ਗੱਡੀਆਂ ਲਈ, ਉਦੋਂ ਤੇਰਾ ਮੁੰਡਾ ਚੰਗਾ ਹੁੰਦਾ।
ਹੂੰ
ਨਹੀਂ ਤੂੰ ਐਂ ਕਰਕੇ ਤੂੰ ਭੱਜ ਜਾ ਸਾਡੇ ਘਰੋਂ, ਮੈਨੂੰ ਭਜਾਉਂਦੀ ਹੈ। ਮੈਂ ਨਹੀਂ ਜਾ ਸਕਦੀ, ਮੈਂ ਇੱਥੇ ਹੀ ਰਹੂੰਗੀ, ਹਿੱਕ ਤੇ ਦੀਵਾ ਬਾਲੂੰਗੀ।
ਹੂੰ ਇੱਕ ਤੇ ਦੀਵਾ ਬਾਲੇਂਗੀ ਹੈ।
ਹਾਂ, ਇੱਥੇ ਹੀ ਰਹੂੰਗੀ ਮੈਂ ਵੀ ਕੋਈ ਮੁੰਡਾ ਲੱਭਦੀ ਹਾਂ, ਗੱਲ ਕਰੂੰਗੀ ਮੈਂ ਵੀ ਉਹਦੇ ਨਾਲ।
ਹਾਂ ਕਹਿੰਦੀ ਮੈਂ ਵੀ ਮੁੰਡਾ ਲੱਭਦੀ ਆ ਬਈ, ਇਹ ਮੁੰਡਾ ਲੱਭਦੀ ਆ ਕਹਿੰਦੀ।
ਯਾਰ ਬਾਈ, ਇਹਦਾ ਤਾਂ ਦਿਮਾਗ 'ਚ ਕੀੜਾ ਜਿਹੜਾ ਬਾਇਆ ਨਾ ਪੁੱਠਾ ਬਾਤਾ।
ਤੇਰੀ ਮਾਂ ਇਹਨੂੰ ਕੀ ਕਹਿੰਦੀ ਆ ਬਈ ਘਰੋਂ?
ਮਾਂ ਦਾ ਕੁਛ ਨਹੀਂ ਕਹਿੰਦੀ ਮਾਂ ਜਦੋਂ ਮੇਰੇ ਨਾਲ ਲੜਦੀ ਹੈ, ਜਦੋਂ ਮੈਂ ਮੰਨ ਕੇ ਜਾ 4-5 ਦਿਨਾਂ ਤੋਂ ਘਰੇ ਆਉਣਾ ਤੇ ਇਹਦਾ ਕਾਟੋ ਕਲੇਸ਼ ਹੁੰਦਾ ਤੇ ਫਿਰ ਮੇਰਾ ਹੀ ਮਨ ਦੁਖੀ ਹੁੰਦਾ।
ਹੂੰ ਹੂੰ
ਠੀਕ ਹੈ, ਕਿੱਥੇ ਦਾ ਬੰਦੇ ਨੇ ਮੈਂ ਘਰੋਂ ਤਿੰਨਾਂ ਦਿਨਾਂ ਚਾਰਾਂ ਦਿਨਾਂ ਤੋਂ ਆਇਆ, ਬੰਦੇ ਨੇ ਪਿਆਰ ਨਾਲ ਬੋਲਣਾ ਤੇ ਇਹਦਾ ਚੱਕਾਂ ਚ ਆਈ ਹੁੰਦੀ ਆ, ਆਉਂਦੀ ਨੂੰ ਬਸ ਫੇਰ ਚੱਲ ਪੈਂਦੀ ਆ।
ਹੂੰ
ਤੇ ਫਿਰ ਉਹਦਾ ਉਹਨਾਂ ਦਾ ਕਹਿਣਾ ਹੀ ਆ ਵੀ ਤੈਨੂੰ ਵੀ ਬਾਹਰ ਅੰਦਰ ਤੁਰਿਆ ਫਿਰਦਾ।
ਕਿਹਦੀਆਂ ਚੱਕਾਂ 'ਚ? ਜਿਹੜੀਆਂ ਉਹ ਸੀਤੋ ਵਰਗੀਆਂ ਹੈਗੀਆਂ ਉਹਨਾਂ ਦੀਆਂ ਚੱਕਾਂ 'ਚ ਆਉਂਦੀ ਆ ਇਹ?
ਹਾਂ ਹਾਂ, ਉਹ ਸਾਰੀ ਜਿਹੜੀ ਹਾਂ ਰੋਟੀ ਬਣਾ ਕੇ ਇਹਨੇ ਉੱਥੇ ਵੱਜਣਾ ਵੀ 4-5 ਜਣਾਂ ਇਕੱਠੀਆਂ ਹੋ ਜਾਂਦੀਆਂ, ਫਿਰ ਸਾਰੇ ਪਿੰਡ ਦੇ ਪੋਤੜੇ ਫਰੋਲ ਦਿੰਦੀਆਂ।
ਹੂੰ ਸਾਰੇ ਪਿੰਡ ਦੇ ਪੋਤੜੇ ਫਰੋਲ ਦਿੰਦੀਆਂ। ਇਹ ਗੱਲ ਜਿਹੜੀਆਂ ਤੇਰੀਆਂ ਸਹੇਲੀਆਂ ਹੈਗੀਆਂ ਉਹ ਤੈਨੂੰ ਉਂਗਲਾਂ ਲਾਉਂਦੀਆਂ?
ਮੈਨੂੰ ਤਾਂ ਕੋਈ ਨਹੀਂ ਲਾਉਂਦੀ, ਮੈਂ ਤਾਂ ਆਪ ਲੀੜਿਆਂ ਦਾ ਫੜਿਆ। ਕਦੋਂ ਵੇਂਦੀ ਸੀ ਪਜਾਮਾ ਡੇਲੀ ਖਰਾਬ ਹੁੰਦਾ ਸੀ ਇਹਦਾ।
ਪਜਾਮਾ ਡੇਲੀ ਖਰਾਬ ਹੁੰਦਾ ਕਹਿੰਦੀ।
ਪਜਾਮਾ ਕਾਹਦੇ ਨਾਲ ਖਰਾਬ ਹੋ ਗਿਆ ਮੇਰਾ ਡੇਲੀ?
ਦਾਗ ਕਾਹਦੇ ਸੀ?
ਅੱਛਾ, ਇਹ ਘਰੇ ਕਿੰਨੇ ਕਿੰਨੇ ਦਿਨਾਂ ਤੋਂ ਆਉਂਦਾ ਇਹ?
ਇਹ 7-8 ਦਿਨਾਂ ਤੋਂ ਆਉਂਦਾ।
ਤੇਰੀ ਸੱਸ ਤੈਨੂੰ ਤੰਗ ਕਰਦੀ ਆ?
ਹਾਂ, ਸੱਸ ਵੀ ਡੰਡਾ ਲੈਣੀ ਆ ਪੂਰੀ ਇਹਦੀ ਮਾਂ।
ਕੀ ਕਹਿੰਦੀ ਆ?
ਉਹਦਾ ਤਾਂ ਆਪ ਰੱਖਿਆ ਵੀ ਬੰਦਾ, ਮੈਨੂੰ ਕਹਿੰਦੀ ਓ।
ਬੰਦਾ ਰੱਖਿਆ ਤੇਰੀ ਮਾਂ ਦਾ ਵੀ ਕਹਿੰਦੀ।
ਉਹ ਐਵੇਂ ਮਰੀ ਜਾਂਦੀ ਬਈ, ਇਹ ਦਿਮਾਗ 'ਚ ਉਹੀ ਕੀੜੇ ਇਹਦੇ ਗੰਦ ਭਰਿਆ ਵਾ, ਉਹੀ ਕੁਛ ਚੱਲੀ ਜਾਂਦਾ।
ਦੇਖੋ ਦੋਸਤੋ, ਇਹ ਅਕਸਰ ਹਰੇਕ ਦੇ ਘਰ ਦੇ ਵਿੱਚ ਇਹੋ ਜਿਹੇ ਕਲੇਸ਼ ਚੱਲਦੇ ਰਹਿੰਦੇ ਆ।
ਇੱਕ ਇਹਦੀ ਦਵਾਈ ਚੱਲਦੀ ਹੈ ਬਾਈ ਇਹਦੀ, ਇੱਕ ਇਹਦੀ ਮੈਂਟਲੀ ਅਪਸੈਟ।
ਹੈਂ, ਕਿਹਦੀ? ਮੈਂਟਲੀ ਮੈਂਟਲੀ ਅਪਸੈਟ ਕਹਿੰਦੀ, ਮੈਂਟਲੀ ਅਪਸੈਟ ਤੁਹਾਡੀ
ਹਾਂ, ਥੋੜ੍ਹਾ ਜਿਹਾ ਟੈਨਸ਼ਨ
ਇਹਦੀ ਮਾਂ ਦੀ ਚੱਲੇ, ਸਾਡੀ ਕੋ ਚੱਲੇ।
ਤੈਨੂੰ ਹੁਣ
ਤੇਰੀ ਮਾਂ ਦੀ ਚੱਲੇ, ਤੇ ਤੁਹਾਡੀ ਮਾਂ ਦੀ ਚੱਲੇ ਹੈਗੀ।
ਨਹੀਂ, ਤੂੰ ਮੇਰੀ ਗੱਲ ਸੁਣ, ਹੁਣ ਤੇਰੇ ਸਾਹਮਣੇ ਆ ਕੀ ਕੁਛ ਬਕੀ ਜਾਂਦੀ ਇਹ ਹੈ ਤੇ ਕਿਵੇਂ ਕੱਲੇ ਵੇਖ ਦੁਖੀ ਕਾਹਦੇ ਨਾਲ ਯਾਰ ਮਰੀ ਜਾਂਦੀ ਹੈ, ਸਾਰਾ ਕੁਛ ਮਿਲਦਾ ਖਾਣ ਨੂੰ।
ਉਹ ਤਾਂ ਵਿਚਾਰੀ ਦੁਖੀ ਹੋ ਕੇ ਬੋਲਦੀ ਆ। ਤੂੰ ਬਈ ਯਾਰ ਆਪਦੇ ਘਰੇ ਆਇਆ ਕਰ ਟਾਈਮ ਨਾਲ। 5 ਦਿਨਾਂ ਤੈਨੂੰ ਹੋ ਗਏ ਘਰੋਂ ਨਿਕਲੇ ਨੂੰ, ਤੂੰ 5 ਦਿਨਾਂ ਤੋਂ ਬਾਅਦ ਘਰੇ ਜਾਂਦਾ ਤੂੰ।
ਬਾਈ ਮੈਂ ਕਿਹਾ ਵੇਖ, 5 ਦਿਨ ਅਸੀਂ ਉੱਥੇ ਬਾਹਰ ਰਹੀਦਾ, 2 ਦਿਨ ਇੱਥੇ ਆਈ ਜਾਂਦਾ ਨਾ, ਵੀ ਜਦੋਂ ਮੈਂ 2 ਦਿਨ ਵੀ ਆਉਣਾ ਫੇਰ ਵੀ ਕਲੇਸ਼ ਰੱਖਦੇ ਕਰ ਗਈ ਕੀ ਯਾਰ, ਕਿ ਮੈਂ ਕੀ ਲਾਹ ਵੇਖ ਲੈ ਤੇਰੇ ਸਾਹਮਣੇ ਯਾਰ ਦਾ ਦੱਸ ਹੈਂ, ਤੂੰ ਮੇਰੇ ਆਹ ਦੇਖ ਲੈ ਕੀ ਇਹਦੇ ਨਾਲ ਕਰੂੰਗਾ ਕਿ ਦੱਸੀ।
ਹੈਂ, ਕਲੇਸ਼ ਕੀ ਰੱਖਿਆ ਮੈਂ ਤੇਰੇ ਨਾਲ? ਹੈਂ, ਮੇਰੇ ਨਾਲ ਕਿਤੇ ਨਾ ਬੈਠਾ ਇਹ, ਨਾ ਰੋਟੀ ਖਾਧੀ ਇਹਨੇ ਕਿਤੇ ਮੇਰੇ ਨਾਲ। ਹਾਂ, ਨਾ ਕਦੇ ਰੋਟੀ ਖਾਧੀ ਇਹਨੇ ਮੇਰੇ ਨਾਲ।
ਹਾਂ,
ਤੂੰ ਬਈ ਯਾਰ ਕੈਮਰੇ ਸਾਹਮਣੇ ਚਪੇੜੇ ਮਾਰੀ ਜਾਂਦਾ।
ਤੇ ਚਪੇੜੇ ਮੇਰਾ ਗਲਮਾ ਫੜਦੀ ਹੈ ਯਾਰ, ਦੱਸ ਤੇਰੇ ਕੈਮਰੇ ਦੇ ਸਾਹਮਣੇ ਫੜੇ ਕਿ ਪਾਸੇ।
ਮੈਨੂੰ ਦੋਨੇ ਲੋਲੇ ਲੱਗਦੇ ਆ ਰੇ, ਮੈਨੂੰ ਦੋਨੇ ਕਲੰਨ ਲੱਗਦੇ ਆ ਜਿਹੜੇ ਆਪਸ ਵਿੱਚ ਲੜੀ ਜਾਂਦੇ ਆ। ਕਿਤੇ ਐਂ ਤਾਂ ਨਹੀਂ ਬਈ ਤੂੰ ਤਾਂ ਕਰਕੇ ਨਹੀਂ ਆਉਂਦਾ ਹੁੰਦਾ ਘਰੇ ਵੀ ਕਿਤੇ ਇਹ ਮੈਂਟਲ ਆ?
ਬਾਈ ਇਹ ਮੈਂਟਲ ਆ ਪੂਰੀ ਸਿਰੇ ਦੀ, ਦਵਾਈ ਮੈਂ ਇਹਨੂੰ ਲਿਆ ਕੇ ਦਿੰਦਾ, ਠੀਕ ਆ।
ਉਹ ਮੇਰਾ ਗਲ ਘੁੱਟਦਾ ਸੀ।
ਆਹ ਤੇਰੇ ਸਾਹਮਣੇ ਮੇਰਾ ਗਲਮਾ, ਇੱਕ ਦਿਨ ਮੇਰੇ ਗਲ ਨੂੰ ਪੈ ਗਈ ਆ ਰਾਤ ਨੂੰ ਸੁੱਤੇ ਪਏ।
ਕਿਵੇਂ ਰਾਤ ਨੂੰ?
ਹਾਂ, ਸੁੱਤੇ ਪਏ ਦੇ ਗਲ ਘੁੱਟਤਾ, ਮਹਾਂ ਛਡਾਇਆ।
ਰਾਤ ਨੂੰ ਕਿਵੇਂ ਸੁੱਤੇ ਪਏ ਤੇ ਗੱਲ ਨੂੰ ਗੱਲ ਕਰਦਾ, ਕਿਤੇ ਉਹ ਗੱਲ ਤਾਂ ਨਹੀਂ ਕਿਤੇ ਭੂਤ ਭਾਤ ਆਉਂਦਾ ਹੋਵੇ।
ਪਤਾ ਨਹੀਂ ਕੀ ਆਉਂਦਾ ਕੀ ਨਹੀਂ ਆਉਂਦਾ, ਤਾਂ ਇਲਾਜ ਕਰਾਉਣੇ ਆ, ਦਿਖਾਉਣੇ ਆ, ਕਿਸੇ ਸਾਧ ਸੂਧ ਕੋਲ ਲੈ ਕੇ ਜਾਵਾਂਗੇ।
ਸਾਧ ਕੋਲ ਲੈ ਕੇ ਆਏ ਹੋ ਕਦੇ? ਸਾਧ ਕੋਲ ਲੈ ਕੇ ਆਏ ਹੋ?
ਸਾਧ ਕੋਲ ਤਾਂ ਦੂਜੀ ਨੂੰ ਲਿਜਾਂਦਾ ਇਹ, ਨਵੀਆਂ ਨੂੰ ਲਿਜਾਂਦਾ ਸਾਧ ਕੋਲ ਤਾਂ ਇਹ।
ਹਾਂ। ਅੱਛਾ, ਕੀ ਤੁਹਾਨੂੰ ਕੀ ਲੱਗਦਾ ਵੀ ਤੁਹਾਡਾ ਘਰ ਵਾਲਾ ਤੁਹਾਡੇ 5-5 6 ਦਿਨ ਘਰੇ ਨਹੀਂ ਆਉਂਦਾ, ਫਿਰ ਇਹ ਕਿੱਥੇ ਜਾਂਦਾ?
ਇਹ ਨਵੀਆਂ ਸਹੇਲੀਆਂ ਕਿਹੜੀਆਂ ਉਹਨਾਂ ਨੂੰ ਲਿਜਾਂਦਾ ਘੁੰਮੀ ਫਿਰਦਾ।
ਅੱਛਾ, ਜਦੋਂ ਘਰੇ ਆਉਂਦਾ ਉਦੋਂ ਤੋਂ ਪਿਆਰ ਨਾਲ ਗੱਲ ਕਰਦਾ?
ਡੱਕਾ ਨਹੀਂ, ਰੋਟੀ ਵੀ ਨਹੀਂ ਖਾਂਦਾ ਮੇਰੇ ਨਾਲ ਤਾਂ ਬਹਿ ਕੇ।
ਰੋਟੀ ਵੀ ਨਹੀਂ ਖਾਂਦਾ ਤੁਹਾਡੇ ਬਹਿ ਕੇ? ਰੋਟੀ ਵੀ ਨਹੀਂ ਖਾਂਦਾ ਬਾਈ ਯਾਰ, ਕੀ ਗੱਲ ਅਕਸਰ ਯਾਰ ਜਦੋਂ ਬੰਦਾ ਨਹੀਂ ਜਦੋਂ ਅਕਸਰ ਬੰਦਾ ਘਰੋਂ ਜਾਂਦਾ ਬਈ ਆਪਦੀ 5 ਦਿਨ ਹੋਵੇ 10 ਦਿਨ ਕੰਮ ਹੋਵੇ, ਭਲਾ ਦੀ ਯਾਰ ਜਿਵੇਂ ਫੌਜੀ ਹੋ ਗਏ ਜਾਂ ਕੋਈ ਵੀ ਹੋ ਗਿਆ, ਜਦੋਂ ਆਪਦੇ ਘਰੇ ਆਉਂਦਾ ਉਦੋਂ ਤਾਂ ਬੰਦਾ ਪ੍ਰੇਮ ਨਾਲ ਰਹਿੰਦਾ, ਉਦੋਂ ਤਾਂ ਆਪਦੇ ਪਰਿਵਾਰ ਨੂੰ ਪ੍ਰੇਮ ਨਾਲ ਗੱਲਬਾਤ ਕਰਦਾ, ਸਾਰੀ ਗੱਲਬਾਤ ਹੁੰਦੀ ਆ।
ਰੋਟੀ ਕਾਹਦੇ ਨਾਲ ਖਾਵਾਂ ਭਰਾਵਾ ਘਰੇ ਤਾਂ। ਇੱਕ ਮਿੰਟ
ਪਰ ਇਹ ਮੁੰਡਾ ਜਦੋਂ ਇਹਦੇ ਘਰੇ ਆਉਂਦਾ 5-6 ਦਿਨਾਂ ਤੋਂ ਆਉਂਦਾ ਜਾਂ 7 ਦਿਨਾਂ ਤੋਂ ਆਉਂਦਾ, ਤੇ ਫਿਰ ਇਹ ਆਪਦੀ ਘਰ ਵਾਲੀ ਨੂੰ ਬੁਲਾਉਂਦਾ ਨਹੀਂ, ਉਹਦੇ ਨਾਲ ਬਹਿ ਕੇ ਰੋਟੀ ਵੀ ਨਹੀਂ ਖਾਂਦਾ। ਤੁਸੀਂ ਇਹ ਦੇਖ ਲਓ, ਉਹਦੇ ਨਾਲ ਬਹਿ ਕੇ ਰੋਟੀ ਵੀ ਨਹੀਂ ਖਾਂਦਾ ਬਈ। ਤੇਰਾ ਅਕਸਰ ਤੇਰਾ ਹੱਲ ਹੈਗਾ, ਜਦੋਂ ਬੰਦਾ ਘਰੇ ਆਉਂਦਾ ਉਦੋਂ ਬਈ ਰੋਟੀ ਰਾਟੀ ਤਾਂ ਯਾਰ ਆਪਦੀ ਘਰ ਵਾਲੀ ਨਾਲ ਬਹਿ ਕੇ।
ਬਾਈ, ਬਾਈ ਮੇਰੀ ਗੱਲ ਸੁਣ, ਜਦੋਂ ਤੂੰ ਘਰੇ ਜਾਂਦਾ, ਮੰਨ ਲਾ ਤੇਰਾ ਵਿਆਹ ਹੋਇਆ ਵਾ ਨਾ, ਤੂੰ ਘਰੇ ਜਾਂਦਾ, ਭਲਾ 2 ਦਿਨਾਂ ਤੋਂ ਜਾਵੇਂ, ਭਲਾ ਤਿੰਨਾਂ ਤੋਂ ਜਾਵੇਂ, ਜਦੋਂ ਜਾਣ ਸਾਰ ਹੀ ਤੈਨੂੰ ਬਾਹਰ ਚ ਵੜਨ ਸਾਰ ਤੈਨੂੰ ਗਾਲਾਂ ਮਿਲਣ ਲੱਗ ਜਾਣ ਤੇ ਤੇਰਾ ਜੀ ਕਰੂ ਰੋਟੀ ਖਾਣ ਨੂੰ?
ਹੂੰ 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 ਕੀ ਗਾਲਾਂ ਕੱਢਦੀ ਹੈ ਤੇਰੀ ਮਾਂ?
ਤੇ ਇਹ ਤਾਂ ਬਾਈ ਵੜਨ ਤੋਂ ਪਹਿਲਾਂ ਹੀ ਲੱਗ ਪੈਂਦੀ ਹੈ, ਸਣੇ ਮੇਰੀ ਮਾਂ ਨੂੰ ਗਾਲਾਂ ਕੱਢਦੀ, ਸਣੇ ਮੈਨੂੰ ਕੱਢਦੀ ਹੈ, ਸਿੱਧੀਆਂ ਗੰਦੀਆਂ ਗਾਲਾਂ ਕੱਢਦੀ, ਸੁਣੀਆਂ ਨਹੀਂ ਜਾਂਦੀਆਂ ਬਈ ਯਾਰ।
ਕੀ ਬੋਲਦੀ ਹੈ?
ਆਂਢ ਗੁਆਂਢ ਵੀ ਅੱਕਿਆ ਪਿਆ।
ਕੀ ਗਾਲਾਂ ਕੱਢਦੀ ਹੈ?
ਕੁਛ ਨਹੀਂ, ਬਸ ਰੱਬ ਨੂੰ ਹੀ ਪਤਾ।
ਗਾਲਾਂ ਕਾਹਤੋਂ ਕੱਢਦੀ ਹੈ?
ਕੁਛ ਨਹੀਂ ਜੀ, ਗਾਲਾਂ ਲੈਂਦੇ ਆ ਇਹ।
ਕਾਹਦੇ ਕਰਕੇ ਲੈਂਦੇ ਆ?
ਮੇਰੇ ਕੋਲ ਟਾਈਮ ਨਾ ਆਉਣ ਇਹ ਤੇ ਨਾ ਲੈਣ ਗਾਲਾਂ।
ਹੈਂ ਟਾਈਮ ਨਾਲ ਤੇ ਕੰਮ ਵੀ ਕਰਨੇ ਆ, ਫੀਸਾਂ ਭਰਨ ਵਾਲੇ ਜਵਾਕਾਂ ਦੀਆਂ। ਜਵਾਕ ਕਿੰਨੇ ਤੇਰੇ?
ਦੋ ਜਵਾਕ ਆ ਬਈ।
ਦੋ ਜਵਾਕਾਂ ਦੀਆਂ ਫੀਸਾਂ ਫੂਸਾਂ ਭਰਨੀਆਂ, ਉਹ ਕੰਮ ਕਰਨੇ। ਹੁਣ ਤੂੰ ਤਾਂ ਕੰਮ ਕਰਦੀ ਨਹੀਂ, ਫਿਰ ਇਹਨੇ ਕੰਮ ਕਰਨਾ। ਹੁਣ 2 5 5 6 6 ਦਿਨਾਂ ਬਾਅਦ ਹੀ ਆਉਣਾ ਇਹਨੇ, ਕਿ ਤੇਰੇ ਕੋਲ ਹੀ ਬੈਠਾ ਰਵੇ ਸਾਰਾ ਦਿਨ?
ਫਿਰ ਫੋਨ ਤਾਂ ਚੱਕ ਲਏ ਬੰਦਾ। ਉੱਥੇ ਕੁੜੀਆਂ ਦੀਆਂ ਆਵਾਜ਼ਾਂ ਆਈ ਜਾਂਦੀਆਂ ਹੁੰਦੀਆਂ, ਕਿੱਥੇ ਫੋਨ ਲਾਉਂਦਾ ਇਹ, ਫੋਨ ਕੱਟ ਦਿੰਦਾ ਇਹ ਮੁੜ ਕੇ।
ਹਾਂ, ਫੋਨ ਕੱਟ ਦਿੰਦਾ ਬਈ, ਕੁੜੀਆਂ ਦੀ ਆਵਾਜ਼ਾਂ ਆਉਂਦੀਆਂ ਮੀਟਿੰਗ
ਬਾਈ ਮੇਰੀ ਗੱਲ ਸੁਣ, ਕਿਹਦੇ ਮੀਟਿੰਗ ਹੁੰਦੀਆਂ ਹਨਾ, ਹਰ ਇੱਕ ਬੰਦੇ ਦੀ ਆ, ਮੇਰਾ ਬਿਜ਼ਨਸ ਆ, ਮੈਨੂੰ ਮੀਟਿੰਗ ਕਰਨੀ ਪੈਂਦੀ ਆ। ਹੁਣ ਜੇ ਬਾਰ-ਬਾਰ ਹੀ ਫੋਨ ਲਾਈਏ ਨਾ, ਬਾਰ ਬਾਰ ਹੀ ਫੋਨ
ਹੋਰ ਹੀ ਆਵਾਜ਼ਾਂ ਆਉਂਦੀਆਂ, ਮੀਟਿੰਗ ਦੀ ਆਵਾਜ਼ ਕਿੱਥੋਂ ਆਉਂਦੀ ਆ?
ਕਿਹੇ ਜਿਹੀਆਂ ਆਵਾਜ਼ਾਂ ਆਉਂਦੀਆਂ?
ਲਾਈ ਜਾਣਾ।
ਹੋਰ ਹੀ ਆਵਾਜ਼ਾਂ ਜਿਹੀਆਂ ਆਉਂਦੀਆਂ ਉੱਥੇ ਤਾਂ, ਹੋਰ ਹੀ ਚੀਕਾਂ ਜਿਹੀਆਂ ਵੱਜੀ ਜਾਂਦੀਆਂ ਹੁੰਦੀਆਂ।
ਕਾਹਦੀਆਂ? ਚੀਕਾਂ ਜਿਹੀਆਂ ਵੱਜੀ ਜਾਂਦੀਆਂ।
ਇਹਦੇ ਕੰਨਾਂ 'ਚ ਚੀਕਾਂ ਭਰੀਆਂ ਗਈਆਂ।
ਹੈਂ,
ਉਹ ਜਦੋਂ ਕੰਨ ਜਦੋਂ ਸਾਰੀ ਦਿਹਾੜੀ ਬਈ ਆਪਾਂ ਪੰਪ ਦੇਈ ਜਾਣੇ ਦੇਈ ਜਾਣੇ, ਉਹ ਕਿਤੇ ਤਾਂ ਫਿਰ ਬੰਦਾ ਉਹ।
ਕਾਹਦੇ ਸਾਈਨ ਕਰਵਾਏ ਸੀਗੇ ਤੇਰੇ ਤੋਂ?
ਵੀ ਮੈਂ ਉਹ ਪਤਾ ਨਹੀਂ ਕੀ ਕਾਹਦੇ ਵਾਸਤੇ ਕਹਿੰਦਾ ਵਿਆਹ ਦੇ ਸਾਈਨ ਆਪਾਂ ਨੂੰ ਪੈਸੇ ਆਉਣਗੇ।
ਨਹੀਂ ਨਹੀਂ, ਗੱਡੀ ਕਹਿੰਦੇ ਗੱਡੀ ਬਾਤ ਕਰਾਈ ਸੀ।
ਹਾਂ ਉਹੀ ਬਾ ਮੰਨ ਕੇ ਮੇਰੇ ਤੋਂ ਗੱਪ ਮਾਰ ਕੇ ਇਹਨੇ ਸਾਈਨ ਕਰਵਾਏ ਆ।
ਹਾਂ, ਸਾਈਨ ਕਰਵਾ ਲਏ। ਤੂੰ ਪੜ੍ਹੀ ਲਿਖੀ ਨਹੀਂ ਵੀ ਜੇ ਸਾਈਨ ਕਰਵਾ ਲਏ ਤੇਥੋਂ?
ਮੈਨੂੰ ਕੀ ਪਤਾ, ਮੈਂ ਕਿਹਾ ਚੱਲ ਫੇਰ ਵੀ ਵਿਆਹ ਕਰਾਇਆ ਇਹਦੇ ਨਾਲ ਹਨਾ, ਉਮਰ ਲੰਘਾਉਣੀ ਆ।
ਹੂੰ
ਇਹਨੇ ਤਾਂ ਜਮਾਂ ਹੀ ਨਹੀਂ ਸੋਚਿਆ ਮੇਰੇ ਬਾਰੇ।
ਹੂੰ
ਕਦੋਂ ਨਵੀਆਂ ਨੂੰ ਮੂਹਰੇ ਭਾਈ ਵੀ ਉਹਦੇ ਗੱਡੀ ਦਾ।
ਸਾਈਨ ਕਰਵਾ ਲਏ ਤੁਹਾਡੇ ਤੋਂ? ਜੋ ਸਾਈਨ ਕਰਵਾਏ ਕਦੋਂ ਕਰਵਾਏ ਸੀਗੇ?
ਇਹਨੇ ਮੈਥੋਂ ਰਾਤ ਨੂੰ ਕਰਾਏ ਸੀ।
ਤੂੰ ਕਰਤੇ ਸੀ ਫਿਰ ਉਦੋਂ?
ਹਾਂ ਮੈਂ ਕਰਤੇ ਸੀ।
ਉਹਦੇ ਕਿਵੇਂ ਪਿਆਰ ਨਾਲ ਕਰਵਾਏ ਕਿਵੇਂ? ਉਹਦੇ ਬਹੁਤ ਪਿਆਰ
ਪਿਆ ਉਹਦੇ ਤਾਂ ਐਂ, ਕੀ ਜੱਫੀਆਂ ਪਾਵੇ ਕੁਛ ਕਰੇ ਕਿਤੇ।
ਜੱਫੀਆਂ ਪਾਉਂਦਾ ਸੀ ਕਹਿੰਦੇ ਜਿੱਦੇ ਸਾਈਨ ਕਰਾਉਣੇ ਸੀਗੇ।
ਨਹੀਂ, ਉਹ ਤਾਂ ਯਾਰ ਬਈ ਮੈਂ ਗੱਡੀ ਲੈਣ ਵਾਸਤੇ ਕੀਤੀ ਸੀ ਜਿਹੜੀ ਅਸੀਂ ਘਰ ਦੀ ਹੁਣ ਗੱਡੀ ਲੈਣੀ ਆ, ਮੁੜ ਕੇ ਮੇਰੀ ਰਾਏ ਬਦਲ ਗਈ, ਫਿਰ ਮੈਂ ਕਿਹਾ ਚੱਲ ਨਵੀਂ ਲੈ ਲਾਂਗੇ।
ਹੈਂ, ਫੋਨ ਫਾਨ ਲਾਉਣਾ ਘਰੇ?
ਹਾਂ,
ਫੋਨ ਲਾਉਂਦਾ ਸੀ ਘਰੇ?
ਹਾਂ, ਲੌੜਾ ਲਾਉਂਦਾ ਫੋਨ, ਕੁਛ ਨਹੀਂ ਲਾਉਂਦਾ।
ਭੈਣ ਤਾਂ ਗਾਲਾਂ ਇੰਨੀਆਂ ਕੱਢਦੀ ਆ, ਤੁਸੀਂ ਸੁਣ ਨਹੀਂ ਸਕਦੇ, ਕਿਉਂਕਿ ਸਤੀ ਪਈ ਆ। ਸਤੀ ਇਹ ਗੱਲੋਂ ਆ ਵੀ ਕਿ ਉਹਦਾ ਘਰ ਵਾਲਾ ਜਿਹੜਾ 5-5 6-6 ਦਿਨ ਘਰੋਂ ਬਾਹਰ ਰਹਿੰਦਾ ਤੇ ਫਿਰ ਬਾਅਦ ਵਿੱਚ ਜਦੋਂ ਘਰੇ ਆਉਂਦਾ ਉਦੋਂ ਵੀ ਨਹੀਂ ਬੁਲਾਉਂਦਾ, ਉਦੋਂ ਵੀ ਪਾਸਾ ਪੈ ਕੇ ਲੈ ਕੇ ਪੈ ਜਾਂਦਾ, ਉਦੋਂ ਵੀ ਇਹ ਬੁਲਾਉਂਦਾ ਨਹੀਂ, ਉਦੋਂ ਵੀ ਇਹਦੇ ਨਾਲ ਬਹਿ ਕੇ ਰੋਟੀਆਂ ਨਹੀਂ ਖਾਂਦਾ, ਇਹਦਾ ਦੁੱਖ ਸੁੱਖ ਨਹੀਂ ਪੁੱਛਦਾ ਵੀ ਤੂੰ ਇਹਦਾ ਕੀ ਦੁਖਦਾ ਕੀ ਨਹੀਂ ਤੇਰਾ ਦੁਖਦਾ। ਇਹ ਬਹੁਤ ਵੱਡੀ ਗੱਲ ਆ ਇਹ, ਕਿਉਂਕਿ ਅਕਸਰ ਹਰੇਕ ਪਰਿਵਾਰ ਦੇ ਵਿੱਚ ਨਹੀਂ ਹੈਗੀ ਕਿ ਕਈਆਂ ਪਰਿਵਾਰਾਂ ਦੇ ਵਿੱਚ ਇਹਦਾ ਸਿਸਟਮ ਹੁੰਦਾ। ਬਈ ਕੀ ਲੱਗਦਾ ਤੁਹਾਨੂੰ?
ਬਈ ਯਾਰ ਮੇਰੀ ਗੱਲ ਸੁਣੋ, ਜੇ ਘਰੇ ਬੈਠਾ ਮੈਂ ਵੀ ਘਰੇ ਬਹਿ ਗਿਆ ਤੇ ਜਵਾਕਾਂ ਦਾ ਖਰਚਾ ਜਾਂ ਇਹਨਾਂ ਦੇ ਲੀੜੇ ਕੱਪੜੇ ਰੋਟੀ ਪਾਣੀ
ਯਾਰ ਅਕਸਰ ਸਾਰੇ ਕਮਾਉਂਦੇ ਆ, ਆਪਦੇ ਘਰੇ ਜਾਂਦੇ ਆ ਆਪਾਂ, ਮਾਤਾ ਪਿਤਾ ਨੂੰ ਆਪਦੀ ਘਰ ਵਾਲੀ ਨੂੰ ਤਾਂ ਵਧੀਆ ਬੁਲਾਓ।
ਤੇ ਬੰਦਾ ਵਧੀਆ ਬੁਲਾਉਣਾ ਯਾਰ, ਬਾਹਰ ਚੋਂ ਤਾਂ ਵੜਨ ਸਾਰ ਤਾਂ ਗਾਲਾਂ ਲੱਗ ਜਾਂਦੀ। ਇਹ ਆਪਦੀ ਬੋਲੀ ਬੋਲੋ ਥੋੜੋ ਬੋਲਦੀ ਆ, ਇਹ ਤਾਂ ਜਿਹੜੀਆਂ ਤਿੰਨ ਨਾਲ ਹੁੰਦੀਆਂ ਉਹਨਾਂ ਦੀ ਬੋਲੀ ਬੋਲਦੀ ਆ।
ਹਾਂ, ਵੀ ਉਹ ਆ ਗਿਆ ਕੰਜਰ ਏਦਾਂ ਫਲਾਨਾ ਧਮਕਾ ਉਹ ਨਾ ਪੈਣਾ ਲੋਕਾਂ।
ਹਾਂ, ਉਹਨਾਂ ਨੇ ਮੈਨੂੰ ਇਹਨੇ ਆਪ ਕਿਹਾ, ਕਹਿੰਦੀ ਉਹਨੇ ਕਿਹਾ ਮਾੜਾ ਚੰਡ ਕੇ ਰੱਖੀ। ਚੰਡ ਕੇ ਕਿਵੇਂ ਰੱਖਣਾ? ਗਾਲਾਂ ਦੇ ਕੇ ਰੱਖਣਾ ਜਾਂ ਚੰਡ ਕੇ?
ਹੂੰ
ਚੱਲ ਫਿਰ ਤੇ ਪੇਕੀ ਜਾ ਵੜਦੀ ਆ, ਰਹਿ ਪਊ ਕੱਲਾ ਇਹ।
ਹੂੰ
ਮੈਂ ਤਾਂ ਜਾ ਵੜਦੀ ਆ, ਫਿਰ ਤਲਾਕ ਦੇ ਦੇ ਮੈਨੂੰ।
ਲੈ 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 ਫਿਰ, ਜੋ ਨਹੀਂ ਰਹਿਣਾ ਚਾਹੁੰਦੀ ਲੈ ਲੈ।
ਤਲਾਕ ਦੇਂਗਾ ਫਿਰ ਇਹਨੂੰ?
ਥਾਂ ਵੀ ਲਊਂਗੀ ਮੈਂ, ਥਾਂ ਵੀ ਲਊਂਗੀ, ਥਾਂ ਵੀ ਲਊਂਗੀ ਮੈਂ।
ਤਲਾਕ ਦਿੱਤਾ ਹੀ ਪਿਆ ਮੈਂ।
ਤਲਾਕ ਤਾਂ ਹੁਣ ਦਿੱਤਾ ਹੀ ਪਿਆ, ਲੈ ਲੈ ਥਾਂ ਵੀ ਲੈ ਲੈ, ਕੋਈ ਚੱਕਰ ਨਹੀਂ। ਮੈਂ ਆਪਦੀ ਕਮਾਈ ਕਰਦਾ, ਹੋਰ ਲੈ ਲੂੰਗਾ।
ਨਾਲ ਨਾਲ ਹੈਗੇ ਨਾ ਉਹਨਾਂ ਨੂੰ ਕਹਿੰਦਾ ਇਹ ਹੈਗੇ ਨਾ ਰੱਖਣਾ ਵੀ ਉਹੀ ਲੂਤੀਆਂ ਲਾਉਂਦੀਆਂ ਇਹਨੂੰ।
ਹੈਂ, ਹੁਣ ਤੁਹਾਨੂੰ ਕੀ ਚਾਹੁੰਦੇ ਤੁਸੀਂ? ਕੀ ਤੂੰ ਕੀ ਚਾਹਣਾ?
ਮੈਂ ਤਾਂ ਬਈ ਇਹ ਗੱਲ ਕਹਿਣਾ, ਜੇ ਨਹੀਂ ਰਹਿਣਾ ਇਹ ਬਈ ਠੀਕ ਆ, ਪਿਆਰ ਨਾਲ ਮੇਰੇ ਨਾਲ ਰਿਹਾ ਕਰੇ, ਕੰਮ ਮੈਨੂੰ ਕਰਨਾ ਜ਼ਰੂਰੀ ਆ।
ਹੂੰ ਹੂੰ ਹੂੰ
ਸ਼ੱਕ ਕੱਢਦੇ ਉਹਦੇ ਦਿਲ ਚੋਂ, ਠੀਕ ਆ, ਜਿਹੜਾ ਉਹਦੇ ਦਿਮਾਗ 'ਚ ਕੀੜਾ ਵੜਿਆ ਵਾ ਸ਼ੱਕ ਦਾ, ਠੀਕ ਆ।
ਨਾਲ ਜਾਇਆ ਕਰੂੰਗੀ ਫਿਰ, ਮੈਨੂੰ ਵੀ ਰੱਖੋ ਨਾਲ ਕੰਮ ਤੇ, ਮੈਨੂੰ ਵੀ ਲਾਓ।
ਤੂੰ ਕੀ ਚਾਹੁੰਦੀ ਆ?
ਮੈਂ ਨਾਲ ਰਹਿਣਾ ਇਹਦੇ ਗੱਡੀ 'ਚ ਨਾਲ ਰਹੂੰਗੀ, ਕੰਮ ਕਰੂੰਗੀ ਨਾਲ ਆਫਿਸ 'ਚ।
ਅੱਛਾ। ਹੂੰ
ਐਂ ਕਰੇ ਬਾਈ ਯਾਰ, ਫਿਰ ਕੰਮ ਤੇ ਇਹ ਜਾਵੜਾ ਕਰੇ, ਜਵਾਕ ਮੈਂ ਸਾਂਭ ਲਿਆ ਕਰੂੰਗਾ।
ਅੱਛਾ ਫੇਰ
ਤੇ ਫਿਰ ਉਹ ਘਰੇ ਆ ਜਾਇਆ ਕਰਨਗੀਆਂ।
ਹਾਂ, ਕੌਣ ਘਰੇ ਆ ਜਾਣਗੇ?
ਮੈਂ ਤੈਨੂੰ ਸਿੱਧਾ ਦੱਸਤਾ, ਮੈਂ ਤਾਂ ਕਿਹੜੀਆਂ ਦੀਆਂ ਰੱਖਣਾ ਵੀ ਆ ਕੰਜਰ ਨਾਲ।
ਦੇਖਿਆ ਦਿਮਾਗ
ਕਮਾਲ ਆ ਯਾਰ। ਕਹਿੰਦੀ ਮੁੰਡਾ ਕਹਿੰਦਾ ਤੂੰ ਕੰਮ ਤੇ ਜਾ ਵੜਿਆ ਕਰ, ਮੈਂ ਘਰੇ ਰਹਿ ਲੂੰਗਾ। ਤੇ ਉਹ ਕਹਿੰਦੀ ਮੈਨੂੰ ਤੂੰ ਨਾਲ ਲੈ ਕੇ ਜਾਇਆ ਕਰ, ਤੂੰ ਮੇਰੇ ਨੂੰ ਨਾਲ ਰੱਖ, ਠੀਕ ਹੈ। ਉਹ ਕਹਿੰਦੀ ਮੈਂ ਕੰਮ ਤੇ ਕਿਵੇਂ ਜਾ ਵੜੂੰਗੀ, ਜੇ ਤੂੰ ਘਰੇ ਰਹੇਗਾ ਤਾਂ ਤੇਰੇ ਕੋਲ ਉਹ ਜਿਹੜੀਆਂ ਤੇਰੀਆਂ ਸਹੇਲੀਆਂ ਉਹ ਘਰੇ ਆ ਜਾਣਗੀਆਂ। ਅੱਛਾ, ਜਿਹੜਾ ਤੂੰ ਰੰਡੀ ਰੋਣਾ ਬਾਹਰ ਕਰਦਾ ਉਹੀ ਕੀ ਉਹਦਾ ਘਰੇ ਆ ਚੱਲ ਪਿਓ ਕੰਮ।
ਤੇ ਯਾਰ ਮੇਰੀ ਇੱਥੇ ਮਾਂ ਆ, ਘਰੇ ਪਿਓ ਆ, ਕਿਵੇਂ ਹੋਊਗਾ ਇਹ?
ਗਲਤ ਗੱਲ ਆ ਤੇਰੀ ਭੈਣੇ।
ਮਾਂ ਤਾਂ ਆਪ ਉਹੋ ਜਿਹੀ ਰਲ ਜੂਗੀ ਨਾਲ।
ਹੁਣ ਤੁਸੀਂ ਚਾਹੁੰਦੇ ਕਿ ਤੂੰ ਕੀ ਚਾਹੁੰਦੀ ਆ ਹੁਣ, ਤਲਾਕ ਲੈਣਾ ਕਿਹਦੇ ਨਾਲ ਵਸਣਾ?
ਜਿਹੜਾ
ਮੈਂ ਤਾਂ ਤਲਾਕ ਵੀ ਲਊਂਗੀ, ਥਾਂ ਵੀ ਲਊਂਗੀ ਸਾਰਾ।
ਤੂੰ ਸਿੱਧਾ ਹੀ ਕਹਿ ਦੇ ਨਾ ਤੂੰ ਤਲਾਕ ਲੈਣਾ ਚਾਹੁੰਦੀ ਆ। ਅੱਛਾ ਬਈ ਕੀ ਚਾਹੁੰਦੀ ਆ ਇਹ?
ਲੈ ਲੈ ਬਾਈ ਯਾਰ, ਜਦੋਂ ਨਹੀਂ ਰਹਿਣਾ ਚਾਹੁੰਦੀ ਇਹ, ਇਹਦੇ ਦਿਮਾਗ 'ਚ ਹੀ ਕੀੜਾ ਵੜਿਆ ਵਾ, ਬਸ ਮੇਰਾ ਖਹਿੜਾ ਛੱਡੇ ਜਾਂ ਪਿਆਰ ਨਾਲ ਰਹਿ ਪਏ, ਕਿਉਂਕਿ ਮੇਰੀ ਤਾਂ
ਬਸ ਥਾਂ
ਤੇ ਇਦਾਂ ਦੇ ਜਿਹੜੇ ਹਾਂ
ਜ਼ਿੰਦਗੀ ਇਹਨੇ ਮੇਰੀ ਤਾਂ ਜ਼ਿੰਦਗੀ ਦੁੱਭਰ ਕਰਤੀ।
ਜਿਹੜਾ ਇਦਾਂ ਦੇ ਘਰ ਵਾਲੇ ਆ, ਜਿਹੜੇ ਮੁੰਡੇ ਘਰ ਵਾਲਿਆਂ ਨੂੰ ਸਮਝਦੇ ਨਹੀਂ, ਜਿਨ੍ਹਾਂ ਕੋਲ ਉਹ ਜਾਂਦੇ ਨਹੀਂ, ਪੈਂਦੇ ਨਹੀਂ, ਰਹਿੰਦੇ ਨਹੀਂ, ਉਹਨਾਂ ਕੋਲ ਗੱਲਾਂ ਬਾਤਾਂ ਨਹੀਂ ਕਰਦੇ, ਆਪਦੇ ਪਰਿਵਾਰ ਨੂੰ ਮੁੱਖ ਨਹੀਂ ਰੱਖਦੇ, ਦੂਜਿਆਂ ਕੋਲ ਜਾ ਕੇ ਗੱਲਾਂ ਵੱਧ ਆਉਂਦੀਆਂ, ਤੇ ਉਹੋ ਜਿਹੇ ਪਰਿਵਾਰਾਂ ਨੂੰ ਕੀ ਕਹਿਣਾ ਚਾਹੁੰਦੇ?
ਬਾਈ ਮੇਰੀ ਗੱਲ ਸੁਣੋ, ਮੈਂ ਦੱਸਦਾ, ਜਿਹੜਾ ਮੰਨ ਕੇ ਚੱਲ ਕੰਮ ਕਰਦੇ ਆਪਾਂ ਹਨਾ, ਹੁਣ ਬਾਹਰਲੇ ਦੇਸ਼ਾਂ 'ਚ ਹੀ ਲਾ ਲਾ,
ਉਹੀ ਕੰਮ ਇਹਦਾ ਵੀ।
ਹੂੰ
ਜਿਹੜੇ ਬੰਦੇ ਟਰੱਕ ਚਲਾਉਂਦੇ 5-5 6-6 ਦਿਨਾਂ ਤੋਂ ਮੁੜਦੇ ਆ, ਅਕਸਰ 2 ਦਿਨ ਆ ਕੇ ਟਾਈਮ ਤਾਂ ਸਪੈਂਡ ਕਰਦੇ ਆ ਉਹ।
ਹੂੰ ਹੂੰ
ਮੈਂ ਵੀ ਤਾਂ ਕਰਦਾ ਹੀ ਆ ਕੇ ਇਹਦੇ ਨਾਲ, ਠੀਕ ਆ। ਹੁਣ ਜੇ ਮੰਨ ਕੇ ਚੱਲੋ ਮੈਂ ਘਰੇ ਵੜਦਾ, ਘਰੇ ਵੜਨ ਸਾਰੀ ਮੈਨੂੰ ਲੱਗ ਪੂਹੇ ਗਾਲਾਂ ਕੱਢੀ ਜਾਊ, ਬੰਦੇ ਦਾ ਮੂਡ ਕੀ ਬਣੂਗਾ?
ਹੂੰ ਹੂੰ
ਕਿੱਥੇ ਤਾਂ ਬੰਦੇ ਨੂੰ ਐ ਨੂੰ ਪਿਆਰ ਨਾਲ ਬੋਲਣਾ, ਕਿੱਥੇ ਅਗਲੇ ਨੂੰ ਬਈ ਪੁੱਠਾ ਸਿੱਧਾ ਬੋਲਣਾ ਯਾਰ, ਉਹ ਤਾਂ ਗੱਲ ਹੀ ਨਹੀਂ ਬਣਦੀ।
ਹੂੰ ਹੂੰ
ਘਰੇ ਬੰਦਾ ਕੀ ਇਹ ਚੀਜ਼ ਚਾਹੁੰਦੀ ਆ ਵੀ ਮੈਂ ਬਸ ਇਹਦੇ ਮੱਥੇ ਨਾ ਲੱਗਾ।
ਫਿਰ ਬਾਹਰ ਜਾ ਵੜਾ, ਇੰਨਾ।
ਇਹ ਥਾਂ ਭਾਲ ਥਾਂ।
ਕੀ ਕਹਿਣਾ ਕੀ ਚਾਹੁੰਦੇ ਹੋ ਲੋਕਾਂ ਨੂੰ?
ਮੈਂ ਬਈ ਇਹ ਗੱਲ ਕਹਿਣਾ, ਦੇਖ ਜਿਹੜਾ ਇੱਕ ਸ਼ੱਕ ਆ ਉਹ ਆਦੇ ਕਦੇ ਦਿਲ 'ਚ ਦਿਮਾਗ 'ਚ ਨਾ ਰੱਖੋ, ਘਰ ਪੱਟ ਦਿੰਦਾ। ਹਾਂ, ਜਿੰਨਾ ਚਿਰ ਤੁਸੀਂ ਅੱਖੀ ਨਹੀਂ ਪੈਂਦੇ, ਜਦੋਂ ਅੱਖੀ ਵੇਖ ਲਿਆ ਉਹ ਉਦੋਂ ਮਰਜ਼ੀ ਹੈ ਤੁਹਾਡੀ ਜਿਹੜਾ ਕੁਝ ਕਰਨਾ।
ਮੈਂ ਤਾਂ ਤੈਨੂੰ ਅੱਖੀਂ ਦੇਖਿਆ ਸੀ।
ਪਰ ਇਹਨੇ ਕੁਛ ਅੱਖੀ ਨਹੀਂ ਦੇਖਿਆ, ਇਹਨੂੰ ਉਹ ਜਨਾਨੀਆਂ ਚੱਕੀ ਜਾਂਦੀਆਂ, ਮੇਰਾ ਘਰ ਖਰਾਬ ਕਰਨਗੇ, ਮੇਰੇ ਦੋ ਜਵਾਕ ਆ, ਉਹਨਾਂ ਦੀ ਜ਼ਿੰਦਗੀ ਰੁਲ ਜੂਗੀ। ਇਹਨੇ ਆਪਦਾ ਥਾਂ ਕਰਨਾ ਲੈਣਾ ਲੈ ਲੇ, ਤਲਾਕ ਦੇਵੇ ਮੈਨੂੰ ਫਿਰ।
ਤੂੰ ਹੁਣ ਤਲਾਕ ਦੇਣਾ?
ਇਹ ਦਿੰਦੀ ਹੈ ਦੇ ਲੈ, ਮੈਂ ਤਾਂ ਛੱਡ ਦੂੰਗਾ ਫਿਰ।
ਤੂੰ ਛੱਡ ਦੇਂਗਾ?
ਮੈਂ ਯਾਰ ਨਿੱਤ ਦੀ ਜ਼ਿੰਦਗੀ ਦੇ ਦੁੱਬੂ ਜਵਾਕ ਮੈਂ ਰੱਖੂੰਗਾ, ਉਹਦੇ ਜਵਾਕ ਨਹੀਂ ਦਿੰਦਾ।
ਜਵਾਕ? ਜਵਾਕ? ਅੱਛਾ, ਤੂੰ
ਮੈਂ ਇੱਕ ਵੀ ਜਵਾਕ ਨਹੀਂ ਰੱਖਣਾ।
ਰੱਖਣਾ ਨਹੀਂ ਜਵਾਕ, ਤਲਾਕ ਲੈਣਾ?
ਹਾਂ।
ਫਿਰ ਸਿੱਧੀ ਤੁਹਾਡੀ ਗੱਲ ਨਿਬੜੀ ਪਈ ਹੈ। ਚਲੋ ਠੀਕ ਹੈ ਵੀ। ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਜਿਹੜਾ ਪਰਿਵਾਰ ਸੀਗਾ, ਦੋ ਜੀ ਸੀਗੇ ਜਿਹੜੇ, ਇਹਨਾਂ ਦਾ ਆਪਸ ਦੇ ਵਿੱਚ ਰੰਡੀ ਰੋਣਾ ਇਹ ਸੀਗਾ, ਕਹਿੰਦੀ ਤੂੰ ਟਾਈਮ ਨਾਲ ਘਰੇ ਨਹੀਂ ਆਉਂਦਾ ਮੁੰਡਿਆ, ਵੀ ਮੇਰੇ ਨਾਲ ਪੈਂਦਾ ਨਹੀਂ, ਤੂੰ ਖਾਂਦਾ ਨਹੀਂ ਰੋਟੀ, ਮੇਰੇ ਨਾਲ ਗੱਲਾਂ ਨਹੀਂ ਕਰਦਾ, ਤੂੰ ਮੈਨੂੰ ਝੂਠ ਬੋਲ ਕੇ ਹੋਰ ਕੁੜੀਆਂ ਨਾਲ ਗੱਲਬਾਤ ਕਰਦਾ। ਕਹਿੰਦੀ ਤੂੰ ਬਾਹਰ ਵਿਆਹ ਵੀ ਤੂੰ ਬਾਹਰ ਕਰਵਾ ਲਾ, ਤੂੰ ਵਿਆਹ ਬਾਹਰ ਕਰਵਾਇਆ ਹੋਊਗਾ। ਇਹੋ ਜਿਹੀਆਂ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਗੱਲਾਂ ਜਦੋਂ ਹੋਣ ਲੱਗ ਜਾਣ ਤੇ ਸ਼ੱਕ ਦੇ ਦਾਇਰੇ ਵੱਧ ਜਾਣ, ਤਾਂ ਘਰ ਦੇ ਵਿੱਚ ਵਿਵਾਦ ਜ਼ਰੂਰ ਹੁੰਦੇ ਆ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਉਹਨਾਂ ਤੋਂ ਬਚ ਕੇ ਰਹੋ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਦੇ ਵਿੱਚ ਇੱਕ ਐਂਟਰਟੇਨਮੈਂਟ ਹੁੰਦਾ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।